ਸਤਿ ਸ਼੍ਰੀ ਅਕਾਲ, ਲੋਕ ਮਸਲੇ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ Radhika Sharma ਕਰਦੀ ਹਾਂ ਨਿੱਘਾ ਸਵਾਗਤ। ਅੱਜ ਲੋਕ ਮਸਲੇ ਟੀਮ ਵੱਲੋਂ ਧੂਰੀ ਦੇ ਨੇੜੇ ਪਿੰਡ ਲੱਡਾ ਵਿਖੇ ਦੌਰਾ ਕੀਤਾ ਗਿਆ। ਉੱਥੇ ਟੋਲ ਪਲਾਜ਼ਾ ਉੱਤੇ kisaana ਵੱਲੋਂ ਖਰਾਬ ਮੌਸਮ ਹੋਣ ਦੇ ਬਾਵਜੂਦ ਲਗਾਤਾਰ ਸ਼ਾਂਤਮਈ ਧਰਨਾ ਦਿੱਤਾ ਜਾ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹ ਸ਼ਾਂਤਮਈ ਸੰਘਰਸ਼ ਕਰਦੇ ਰਹਿਣਗੇ ਜਦੋਂ ਤੱਕ ਮੋਦੀ ਸਰਕਾਰ ਉਹਨਾਂ ਦੀਆਂ ਮੰਗਾਂ ਨਹੀਂ ਮੰਨਦੀ। ਉਹਨਾਂ ਨੇ ਕਿਹਾ ਕਿ ਜਲਦੀ ਹੀ ਲੱਖਾਂ ਦੀ ਗਿਣਤੀ ਵਿੱਚ ਕਿਸਾਨ ਦਿੱਲੀ ਵੱਲ ਨੂੰ ਕੂਚ ਕਰਨਗੇ। ਸੋ ਸਾਡੇ ਚੈਨਲ ਦੇ ਵੱਲੋਂ ਇੱਕ ਵਿਸ਼ੇਸ਼ ਰਿਪੋਰਟ।
ਤੁਸੀਂ ਵੇਖ ਸਕਦੇ ਹੋ, ਅਸੀਂ ਪਹੁੰਚ ਚੁੱਕੇ ਹਾਂ ਧੂਰੀ ਟੋਲ ਪਲਾਜ਼ੇ ਦੇ ਉੱਤੇ ਤੇ ਇੱਥੇ ਧਰਨਾ ਲਾਇਆ ਹੋਇਆ kisaana ਨੇ। ਕਿੰਨੀ ਠੰਡ ਹੋ ਚੁੱਕੀ ਹੈ ਤੇ ਮੌਸਮ ਵੀ ਖਰਾਬ ਹੈ, ਇਹਨਾਂ ਵਿੱਚ ਕਿੰਨਾ ਜੋਸ਼ ਹੈ। ਸੋ ਸਰਕਾਰਾਂ ਤੋਂ ਇਹਨਾਂ ਦੀ ਮੰਗ ਹੈ ਕਿ ਜਲਦੀ ਹੀ ਇਹਨਾਂ ਦੀਆਂ ਮੰਗਾਂ ਨੂੰ ਪੂਰੀਆਂ ਕੀਤਾ ਜਾਵੇ ਤੇ ਇਹਨਾਂ ਨੇ ਕਿਹਾ ਕਿ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਹੀ ਇੱਥੇ ਧਰਨਾ ਲਾ ਕੇ ਬੈਠਾਂਗੇ। ਦੇਖਾਂਗੇ ਕਦੋਂ ਤੱਕ ਸਰਕਾਰਾਂ ਇਹਨਾਂ ਦੀ ਨਹੀਂ ਮੰਨਦੀਆਂ।
ਜਿਹੜੀ ਅੱਟਾ ਲਵਾ।
ਖੇੜੀ ਜੱਟੋਂ ਸਪੈਸ਼ਲ ਟਰਾਲੀ ਲੈ ਕੇ ਆਏ ਤੁਸੀਂ?
ਹਾਂ ਜੀ, ਹਰ ਰੋਜ਼ ਆਉਂਦੇ।
ਹਰ ਰੋਜ਼ ਆਉਂਦੇ ਹੋ? ਕਿੰਨੇ ਦਿਨ ਹੋ ਗਏ ਤੁਹਾਨੂੰ ਆਉਂਦਿਆਂ ਨੂੰ?
ਸਾਨੂੰ ਤਿੰਨ ਮਹੀਨੇ ਹੋ ਗਏ।
ਤਿੰਨ ਮਹੀਨੇ ਤੋਂ ਰੋਜ਼ ਆ ਰਹੇ ਹੋ?
ਹਾਂ, ਦੋ ਮਹੀਨੇ ਦਾ ਹੁਣ ਆਹ ਡੇਢ ਮਹੀਨੇ ਤੋਂ ਉੱਪਰ ਦਾ ਆਹ ਹੋ ਗਿਆ।
ਓਕੇ।
ਪਹਿਲਾਂ ਬਰਲਾ ਉੱਥੇ ਪਟਿਆਲੇ ਯਾਰ।
ਰਾਤ ਨੂੰ ਵੀ ਤੁਸੀਂ ਇੱਥੇ ਰਹਿੰਦੇ ਹੋ?
ਰਾਤ ਨੂੰ ਵੀ ਉੱਥੇ ਰਹਿੰਦੇ ਜੀ।
ਓਕੇ, ਸੋ ਕੀ ਲੱਗਦਾ ਤੁਹਾਨੂੰ, ਸਰਕਾਰਾਂ ਮੰਨਣਗੀਆਂ ਤੁਹਾਡੀ?
ਹੁਣ ਮੰਨਣਗੇ ਜੀ। ਆਹ ਕਿਹੜਾ ਉਹਦੇ ਬਕਿਆਊ ਜਥੇਬੰਦੀ ਨਹੀਂ ਹੈਗੀ ਜੀ। ਇਹਦਾ ਜਿਹੜਾ ਕਰਤਾ ਜਾਣੀ ਇਹ ਪਿੱਛੇ ਪੈਰ ਨਹੀਂ ਸੌਣ ਹੈਗੀਆਂ ਸਿਆਸੀ ਲੋਕਾਂ ਵਾਂਗੂ।
ਤੁਸੀਂ ਆਉਂਦੇ ਹੋ ਕਿ ਕਿਹੜੇ ਪਿੰਡ ਤੋਂ ਆ ਰਹੇ ਹੋ? ਖੇੜੀ ਜੱਟੋਂ ਰੋਜ਼ ਆਉਂਦੇ ਹੋ? ਹਾਂਜੀ, ਰੋਜ਼ ਆਉਂਦੇ। ਘਰ ਦਾ ਕਾਰੋਬਾਰ ਕੰਮ ਕਾਰ ਛੱਡ ਕੇ ਇੱਥੇ ਆ ਰਹੇ ਹੋ? ਹਾਂਜੀ, ਹਾਂ। ਇੰਨੀ ਠੰਡ ਵਿੱਚ। ਸੋ ਤੁਹਾਨੂੰ ਕੀ ਲੱਗਦਾ, ਸਰਕਾਰਾਂ ਮੰਨਣਗੀਆਂ?
ਬਣਾਵਾਂਗੇ ਜੀ, ਬਣਾਵਾਂਗੇ। ਝੰਡੇ ਦੇ ਜ਼ੋਰ, ਝੰਡੇ ਦੇ ਜ਼ੋਰ, ਝੰਡੇ ਦੇ ਵਿੱਚ ਝੰਡਾ।
ਬਜ਼ੁਰਗ ਹੋ ਕੇ ਇੰਨੀ ਠੰਡ ਵਿੱਚ ਤੁਸੀਂ ਰੋਜ਼ ਧਰਨਾ ਦੇ ਰਹੇ ਹੋ?
ਅਸੀਂ ਸਾਰੇ ਘਰ ਦੇ ਕੰਮ ਕਰਕੇ ਫਿਰ ਅਸੀਂ ਬਹੁਤ ਚਾਰ ਵਜੇ ਉੱਠਦੇ ਹਾਂ, ਸਾਰੇ ਘਰ ਦੇ ਕੰਮ ਕਰਦੇ, ਫਿਰ ਜਾ ਕੇ ਫਿਰ ਕਰਦੇ ਹਾਂ।
ਰਾਤ ਨੂੰ ਵੀ ਇੱਥੇ ਬੈਠੇ ਹੁੰਦੇ ਨੇ?
ਰਾਤ ਨੂੰ ਬੈਠੇ ਹੁੰਦੇ ਨੇ। ਜੇ ਸਾਨੂੰ ਬੈਠਣਾ ਪਊ, ਸਾਨੂੰ ਨਾਲ ਮਰਨਾ ਪਊ, ਅਸੀਂ ਮਰਾਂਗੇ। ਅਸੀਂ ਬੈਠਾਂਗੇ ਉਰੇ। ਜਿਵੇਂ ਕਿ ਅਸੀਂ ਦਿੱਲੀ ਜਾਵਾਂਗੇ, ਨਾਲ ਖੜਾਂਗੇ ਭਾਈਆਂ।
ਸੋ ਕਿੰਨੇ ਦਿਨ ਤੋਂ ਤੁਸੀਂ ਇੱਥੇ ਬੈਠੇ ਹੋ ਧਰਨੇ ਦੇ ਉੱਤੇ?
ਤਕਰੀਬਨ ਪਿਛਲੇ ਸਵਾ ਮਹੀਨੇ ਤੋਂ ਲੈ ਕੇ ਡੇਢ ਮਹੀਨੇ ਦਾ, ਜੋ ਕਿ ਤਰਤਾਲੀ ਦਿਨ ਸਾਨੂੰ ਹੋ ਗਏ ਇਹਨਾਂ ਸੰਘਰਸ਼ਾਂ ਦੇ ਵਿੱਚ, ਤੇ ਇਕੱਠ ਤੁਸੀਂ ਆਪ ਹੀ ਦੇਖ ਰਹੇ ਹੋ। ਸਾਡੀਆਂ ਮਾਤਾਵਾਂ, ਸਾਡੇ ਕਿਸਾਨ ਵੀਰ, ਮਜ਼ਦੂਰ ਭਰਾ, ਸਾਡੇ ਸਾਰੇ ਵਰਗ ਸਾਡੇ ਨਾਲ ਨੇ ਤੇ ਜਿਹੜਾ ਧਰਨਾ ਹੈ ਉਹ ਤਰਤਾਲੀਵੇਂ ਦਿਨ ਦੇ ਵਿੱਚ ਅੱਜ ਪਹੁੰਚ ਚੁੱਕਿਆ। ਤੇ ਜੋ ਪ੍ਰੋਗਰਾਮ ਅੱਗੇ ਦਾ ਛੱਬੀ ਤਰੀਕ ਨੂੰ ਦਿੱਲੀ ਦੀ ਸਾਡੀ ਜਿਹੜੀ ਜਾਣ ਦੀ ਤਿਆਰੀ ਆ, ਲੱਖਾਂ ਹੀ ਕਿਸਾਨ ਜਿਹੜੇ ਪੰਜਾਬ ਤੋਂ ਦਿੱਲੀ ਵੱਲ ਨੂੰ ਕੂਚ ਕਰਨਗੇ, ਉਹਦੀ ਯੂਨੀਅਨ ਵੱਲੋਂ ਤੇ ਪੰਜਾਬ ਦੀ ਪੂਰੀ ਤਿਆਰੀ ਕੀਤੀ ਹੋਈ ਹੈ।
ਤੁਹਾਡੀਆਂ ਮੰਗਾਂ ਕੀ ਨੇ?
ਮੰਗਾਂ ਬਹੁਤ ਸਾਰੀਆਂ ਨੇ। ਜੋ ਸਰਕਾਰ ਇਹ ਤਿੰਨ ਕਾਲੇ ਕਾਨੂੰਨ ਜਿਨ੍ਹਾਂ ਦਾ ਨਾਮ ਦਿੱਤਾ ਯੂਨੀਅਨ ਨੇ, ਉਹ ਅਸੀਂ ਚਾਹੁੰਦੇ ਆ ਵੀ ਵਾਪਸ ਲਵੇ, ਕਿਉਂਕਿ ਕਿਸਾਨ ਪਹਿਲਾਂ ਹੀ ਖੁਦਕੁਸ਼ੀਆਂ ਕਰ ਰਿਹਾ।
ਦੋ ਹਜ਼ਾਰ ਦੋ ਤੋਂ ਪੰਦਰਾਂ ਤੱਕ ਇਹ ਖੁਦਕੁਸ਼ੀਆਂ ਜਿਹੜੀਆਂ ਸੋਲਾਂ ਸਤਾਰਾਂ ਲੱਖ ਹੋ ਸੋਲਾਂ ਸਤਾਰਾਂ ਹਜ਼ਾਰ ਹੋ ਗਈਆਂ ਸੀ। ਇਸ ਕਰਕੇ ਹੁਣ ਸਾਡੀ ਜਿਹੜੇ ਇਹ ਬਿੱਲ ਨੇ, ਇਹ ਤਾਂ ਕਿਸਾਨ ਮਾਰੂ ਨੇ। ਸਾਡੀਆਂ ਜ਼ਮੀਨਾਂ ਹੜੱਪਣ ਦੀ ਜਿਹੜੀ ਇਹਨਾਂ ਨੇ ਪੂਰੀ ਤਿਆਰੀ ਕੀਤੀ ਹੋਈ ਹੈ, ਜਿਨ੍ਹਾਂ ਨੂੰ ਮੂੰਹ ਤੋੜਮਾ ਜਵਾਬ ਇਹ ਸੰਘਰਸ਼ੀ ਲੋਕ ਦੇ ਰਹੇ ਨੇ, ਅੱਗੇ ਵੀ ਦਿੰਦੇ ਰਹਾਂਗੇ ਤੇ ਦਿੱਲੀ ਨੂੰ ਵੀ ਕੂਚ ਕਰਾਂਗੇ। ਸਰਕਾਰ ਨੇ ਜਿਹੜੀ ਤੇਰਾਂ ਤਰੀਕ ਦੀ ਮੀਟਿੰਗ ਕੀਤੀ ਸੀ, ਉਹ ਸ਼ਰਤਾਂ ਤਹਿਤ ਕੀਤੀ ਸੀ ਵੀ ਪੈਸੰਜਰ ਗੱਡੀਆਂ ਨੂੰ ਨਾਲ ਲੈ ਕੇ ਚੱਲੋ, ਅਸੀਂ ਤਾਂ ਜਿਹੜੀਆਂ ਮਾਲ ਗੱਡੀਆਂ ਚਲਾਵਾਂਗੇ। ਯੂਰੀਏ ਦਾ ਜਿਹੜਾ ਹਵਾਲਾ ਦਿੱਤਾ ਸੀ ਤੇ ਸਾਡੇ ਕਿਸਾਨ ਆਗੂਆਂ ਨੇ ਉਹਨਾਂ ਸਾਹਮਣੇ ਗੱਲ ਰੱਖੀ ਵੀ ਜਦੋਂ ਕਰੋਨਾ ਦੀ ਮਹਾਮਾਰੀ ਚੱਲਦੀ ਸੀ, ਉਦੋਂ ਵੀ ਤਾਂ ਕੱਲੀਆਂ ਮਾਲ ਗੱਡੀਆਂ ਚੱਲਦੀਆਂ ਸੀ, ਪੈਸੰਜਰ ਗੱਡੀਆਂ ਉਦੋਂ ਵੀ ਬੰਦ ਸੀ, ਤੇ ਅੱਜ ਪੈਸੰਜਰ ਗੱਡੀਆਂ ਚਲਾਉਣ ਦੀ ਐਡੀ ਕੀ ਲੋੜ ਆ ਵੀ ਉਹ ਕੱਲੀਆਂ ਕਿਉਂ ਨਹੀਂ ਚੱਲ ਰਹੀਆਂ?
ਜਿਵੇਂ ਪਹਿਲਾਂ ਤਾਂ ਇਹ ਬਿੱਲ ਸੀ, ਪਰ ਹੁਣ ਇਹ ਕਾਨੂੰਨ ਦਾ ਰੂਪ ਲੈ ਚੁੱਕੇ ਨੇ। ਜੇਕਰ ਰਾਸ਼ਟਰੀ ਰਾਜ ਲਾਗੂ ਹੁੰਦਾ, ਜਿਵੇਂ ਕਿ ਤੁਹਾਨੂੰ ਪਤਾ ਹੀ ਹੋਣਾ ਕਿ ਰਾਸ਼ਟਰੀ ਰਾਜ ਲਾਗੂ ਹੁੰਦਾ ਹੈ, ਫਿਰ ਤੁਸੀਂ ਕੀ ਕਰੋਗੇ?
ਨਹੀਂ, ਉਹ ਤਾਂ ਸਰਕਾਰ ਨਹੀਂ ਨਹੀਂ ਜਦੋਂ ਤੋਂ ਇਹ ਸੰਘਰਸ਼ ਚੱਲਿਆ, ਅੱਜ ਤੱਕ ਕਿਸਾਨਾਂ ਨੇ ਕਿਸੇ ਦਾ ਇੱਕ ਸੀਸਾ ਤੱਕ ਨਹੀਂ ਤੋੜਿਆ ਹੈਗਾ।
ਕੀ ਡੇਢ ਸੌ ਚੁਰਾਸੀ ਦੇ ਦੰਗੇ ਦੇਖਣ ਨੂੰ ਮਿਲਣਗੇ?
ਇਹ ਸਰਕਾਰ ਦੀਆਂ ਚਾਲਾਂ ਨੇ। ਉਹ ਜਿਹੜਾ ਚੁਰਾਸੀ ਵਾਲਾ ਰੂਪ ਰੇਖਾ ਉਹ ਦੇਣ ਨੂੰ ਤਿਆਰ ਹੈ, ਪਰ ਅਸੀਂ ਉਹਨਾਂ ਗੱਲਾਂ ਨੂੰ ਸਮਝਦੇ ਹਾਂ, ਕੋਈ ਹਿੰਸਕ ਘਟਨਾ ਨਹੀਂ, ਸ਼ਾਂਤਮਈ ਢੰਗ ਨਾਲ ਅਸੀਂ ਗੱਲ ਜਿਹੜੀ ਸਰਕਾਰ ਤੱਕ ਪਹੁੰਚਾਉਣਾ ਚਾਹੁੰਦੇ ਹਾਂ। ਪਿਛਲੇ ਡੇਢ ਮਹੀਨੇ ਤੋਂ ਪਹੁੰਚਾ ਵੀ ਰਹੇ ਹਾਂ, ਤਾਂ ਅੱਜ ਸਰਕਾਰ ਦੀ ਜਿਹੜੀ ਨੀਂਦ ਉੱਡੀ ਆ ਵੀ ਕਿਉਂ ਇਹ ਜਿਹੜੇ ਨੌਜਵਾਨ ਨੇ ਕਿਉਂ ਨਹੀਂ ਹਿੰਸਕ ਘਟਨਾ ਕਰ ਰਹੇ, ਪਰ ਇਹ ਸਮਝਦਾਰ ਨੇ, ਹੁਣ ਸਰਕਾਰ ਦੀਆਂ ਕੋਝੀਆਂ ਚਾਲਾਂ ਨੂੰ ਸਮਝਦੇ ਨੇ ਤੇ ਸ਼ਾਂਤਮਈ ਰਹਿ ਕੇ ਆਪਣੀ ਆਵਾਜ਼ ਜਿਹੜੀ ਦਿੱਲੀ ਤੱਕ ਪਹੁੰਚਾਵਾਂਗੇ ਤੇ ਇਹਨਾਂ ਬਿੱਲਾਂ ਨੂੰ ਵਾਪਸ ਕਰਾਵਾਂਗੇ, ਕਰਾ ਕੇ ਹੀ ਰਵਾਂਗੇ।
ਜਿਵੇਂ ਕਿ ਤੁਸੀਂ ਟੋਲ ਟੈਕਸ ਘੇਰੇ ਹੋਏ ਨੇ, ਸਾਰੇ ਟੋਲ ਟੈਕਸਾਂ ਤੇ ਲਗਾਇਆ, ਕਿ ਨੈਸ਼ਨਲ ਟੋਲ ਟੈਕਸ ਤੇ ਵੀ ਲੱਗਿਆ ਹੋਇਆ ਹੈ?
ਸਾਰੇ ਟੋਲ ਪਲਾਜ਼ੇ ਨੇ, ਰਿਲਾਇੰਸ ਪੰਪ ਘੇਰੇ ਹੋਏ ਨੇ, ਰਿਲਾਇੰਸ ਦੇ ਜਿਹੜੇ ਮਾਲ ਨੇ ਵੱਡੇ ਵੱਡੇ ਘੇਰੇ ਹੋਏ ਨੇ, ਤੇ ਜਿਹੜੀਆਂ ਲਿੰਕ ਰੋਡ ਸੜਕਾਂ ਦੇ ਉੱਪਰ ਇਹ ਵੀ ਟੋਲ ਪਲਾਜ਼ੇ ਨੇ, ਸਟੇਟ ਦੇ ਨੇ। ਇਹ ਸਾਰੇ ਜਿਹੜੀ ਆਵਾਜਾਈ ਆ ਫ੍ਰੀ ਲੰਘ ਰਹੀ ਆ ਪਿਛਲੇ ਸਮੇਂ ਤੋਂ, ਜਦੋਂ ਦੇ ਸੰਘਰਸ਼ ਵਿੱਢਿਆ, ਤੇ ਸਾਰੇ ਜਥੇਬੰਦੀਆਂ ਵੀ ਸਾਡੇ ਨਾਲ ਨੇ।
ਸਰ, ਕੀ ਲੱਗਦਾ ਹੈ ਤੁਹਾਨੂੰ ਜਿੱਤ ਪ੍ਰਾਪਤ ਹੋਵੇਗੀ?
ਅੱਜ ਜਿੱਤ ਲੜਨ ਵਾਲੇ ਲੋਕਾਂ ਦੀ ਹੁੰਦੀ ਆ, ਪਹਿਲਾਂ ਵੀ ਹੁੰਦੀ ਰਹੀ ਆ। ਜਦੋਂ ਤੋਂ ਦੇਸ਼ ਆਜ਼ਾਦ ਹੋਇਆ ਉਦੋਂ ਤੋਂ ਪੰਜਾਬੀ ਲੜਦੇ ਰਹੇ ਨੇ ਤੇ ਹੁਣ ਵੀ ਲੜਦੇ ਰਵਾਂਗੇ। ਆਉਣ ਵਾਲਾ ਸਮਾਂ ਜਿਹੜਾ ਇਹ ਕਿਰਤੀ ਲੋਕਾਂ ਦੀ ਜਿੱਤ ਦਾ ਜਿਹੜਾ ਸਬੂਤ ਆ, ਇੰਨਾ ਵੱਡਾ ਜਿਹੜਾ ਤੁਸੀਂ ਇਕੱਠ ਦੇ ਰਹੇ ਹੋ, ਇਹ ਜਿੱਤ ਸਾਡੀ ਯਕੀਨੀ ਹੋਣੀ ਆ।
ਸੋ dua ਕਰਦੇ ਹਾਂ ਪਰਮਾਤਮਾ ਅੱਗੇ ਕਿ ਸਰਕਾਰਾਂ ਇਹਨਾਂ ਦੀਆਂ ਸੁਣਨ ਤੇ ਜਲਦੀ ਹੀ kisaana ਨੂੰ ਜਿੱਤ ਪ੍ਰਾਪਤ ਹੋਵੇ। ਮੈਂ Radhika Sharma, thank you.
ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਸਾਰੇ ਦਰਸ਼ਕਾਂ ਨੂੰ ਗੁਜ਼ਾਰਿਸ਼ ਕਰਦੇ ਹਾਂ ਕਿ ਵੱਧ ਤੋਂ ਵੱਧ ਸਾਡੇ ਚੈਨਲ ਸਬਸਕ੍ਰਾਈਬ ਕਰੋ ਤੇ ਘੰਟੀ ਦਾ ਬਟਨ ਜ਼ਰੂਰ ਦਬਾਓ ਨਵੀਆਂ ਤੇ ਤਾਜ਼ਾ ਖਬਰਾਂ ਸੁਣਨ ਦੇ ਲਈ।